ਆਪਣਾ ਤਾਂ ਸਿੱਧਾ ਇਹੀ ਹੈ ਵੀ ਸਾਰੇ ਸਾਰਿਆਂ ਦਾ ਇਹੀ ਹੈ ਮੈਨੂੰ ਲੱਗਦਾ ਮਕਸਦ ਵੀ ਇੱਕ ਬੰਦਾ ਸਾਨੂੰ ਹਾਂ ਤੰਗ ਕਰ ਰਿਹਾ ਵਾ ਜਾਂ ਕੋਈ ਕਿਸੇ ਨਾਲ ਕਰ ਗਿਆ, ਬਸ ਬਦਲੇ ਤੌਰ ਦੀ ਰਿਵੈਂਜ ਦੀ ਹੈ।
ਵੱਜੀ ਫਿਰ ਕਿ ਨਹੀਂ ਇਹਦੇ ਚ? ਕਹਿੰਦੇ ਸੀ ਸੀਟੀ
ਤੁਸੀਂ ਸਿਨੇਮੇ ਦੇਖਿਓ, ਵੱਜਣਗੀਆਂ।
Thank you ਵੀਰੇ, thank you. ਵੈਸੇ ਹਿੱਟ ਤਾਂ ਕੋਈ ਹੋਈ ਨਹੀਂ ਗੀ।
ਤੇ ਜੀ ਵਾਨ
ਨਹੀਂ ਨਹੀਂ, ਚਮਚਾ ਤੁਹਾਨੂੰ ਵੈਸੇ ਪਤਾ, ਪਹਿਲੀ ਵਾਰ ਨਹੀਂ ਚ ਵੀ ਚਮਚਾ ਬਹੁਤ ਫੇਮਸ ਹੋਇਆ, ਅਣੀ ਨੇ ਮਾਰਿਆ ਜਦੋਂ। ਜਿਹਨੂੰ ਉਹ ਮਾਰਨ ਵਾਸਤੇ ਆਇਆ ਉਹ ਬੰਦਾ ਪੱਕਾ ਹੀ ਆਮ ਲੋਕ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। Warning ਮੂਵੀ, ਜਿਸ ਦਾ ਨਾਂ ਹੀ warning ਹੈਗਾ, ਤੇ ਜਿਹੜੀ ਦੋ ਤਰੀਕ ਨੂੰ, ਦੋ ਫਰਵਰੀ ਨੂੰ ਸਿਨੇਮਾ ਘਰਾਂ 'ਚ ਰਿਲੀਜ਼ ਹੋਣ ਜਾ ਰਹੀ ਹੈ। ਸਾਡੇ ਨਾਲ ਸਟਾਰ ਕਾਸਟ ਹੈਗੀ ਹੈ ਤੇ ਜਿਹੜੀ ਫਿਲਮ ਦੇ ਅਸੀਂ ਟ੍ਰੇਲਰ ਦੇਖਿਆ, ਸਾਰਿਆਂ ਨੇ ਦੇਖਿਆ, ਉਸ ਟ੍ਰੇਲਰ ਨੂੰ ਦੇਖ ਕੇ ਅਜਿਹਾ ਲੱਗਦਾ ਜਿਹੜੀ warning ਵਨ ਸੀ ਤੇ warning two ਉਸ ਤੋਂ ਵੀ ਕਿਤੇ ਜ਼ਿਆਦਾ ਜਿਹੜੀ ਕਿ ਪ੍ਰਮੋਸ਼ਨ ਤੇ ਜਿਹੜੀ ਆਪਣਾ ਜਿਹੜੇ ਐਕਟਰ ਹੈਗੇ ਜਿਨ੍ਹਾਂ ਨੇ ਬਹੁਤ ਜਿਹੜਾ ਅੱਛਾ ਜਿਹੜਾ ਵਰਕ ਕੀਤਾ ਸਾਰਾ। ਸਭ ਤੋਂ ਪਹਿਲਾਂ ਬਾਈ ਜੀ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਬੜਾ ਵਧੀਆ ਲੱਗਿਆ ਜਦੋਂ ਅੱਜ ਕੱਲ੍ਹ ਲੋਕ ਲੜਾਈ ਦੀਆਂ ਫਿਲਮਾਂ ਵੀ ਜ਼ਰੂਰੀ ਦੇਖਦੇ, ਨਾਲ ਹਾਸਾ ਖੇਡੀ ਵੀ ਹੋਣੀ ਚਾਹੀਦੀ ਹੈ।
ਹੰਡਰਡ ਪਰਸੈਂਟ ਜੀ, ਇਮੋਸ਼ਨਸ ਇੱਕ ਨਹੀਂ ਹੋਣਾ ਚਾਹੀਦਾ, ਅੱਡ ਅੱਡ ਹੋਣੇ ਚਾਹੀਦੇ ਨੇ। ਸੋ ਇਹ ਫਿਲਮ ਦੇ ਵਿੱਚ ਸਾਰੇ ਇਮੋਸ਼ਨ ਨੇ, ਲਵ ਆ, ਵਾਰ ਆ, ਕਾਮੇਡੀ ਹੈ, you know suspense ਆ, emotions, you know it's it's emotional film too.
ਤੇ ਤੁਹਾਡਾ ਬਾਈ ਜਿਹੜਾ ਕਿਰਦਾਰ ਹੈਗਾ ਉਹ ਕਿਸ ਪੱਧਰ ਦਾ ਹੈਗਾ, ਕਿਸ ਮਤਲਬ ਲੈਵਲ ਦਾ?
ਜੀ ਮੇਰਾ ਤਾਂ ਦੇਖੋ ਆਪਣਾ ਤਾਂ ਸਿੱਧਾ ਇਹੀ ਹੈ ਵੀ ਸਾਰੇ ਸਾਰਿਆਂ ਦਾ ਇਹੀ ਹੈ ਮੈਨੂੰ ਲੱਗਦਾ ਮਕਸਦ ਵੀ ਇੱਕ ਬੰਦਾ ਸਾਨੂੰ ਹਾਂ ਤੰਗ ਕਰ ਰਿਹਾ ਵਾ ਜਾਂ ਕੋਈ ਕਿਸੇ ਨਾਲ ਕਰ ਗਿਆ, ਬਸ ਬਦਲੇ ਤੌਰ ਦੀ ਰਿਵੈਂਜ ਦੀ ਹੈ, ਕੋਈ ਕਾਮੇਡੀ ਦੇ ਨਾਲ ਕਰ ਰਿਹਾ, ਕੋਈ ਫਾਈਟਿੰਗ ਦੇ ਨਾਲ ਕਰ ਰਿਹਾ, ਕੋਈ ਟੌਰ ਨਾਲ ਕਰ ਰਿਹਾ ਵਾ, ਬਸ ਜੀ you know suspense ਇਹਨਾਂ ਦਾ ਅਸੀਂ ਬਰਕਰਾਰ ਰੱਖਾਂਗੇ ਹਲੇ।
ਸੀਟੀ ਵੀਰ ਨਾਲ ਹੈਗੇ ਨੇ ਜਿਨ੍ਹਾਂ ਦਾ ਪਹਿਲਾਂ ਹੀ ਅਸੀਂ ਦੇਖੇ ਨੇ, ਹੁਣ ਹੱਥ ਚਮਚਾ ਹੈਗਾ, ਪਹਿਲਾਂ ਕੈਂਚੀ ਦੇ ਨਾਲ ਖੇਡੀ ਇਹਨਾਂ ਫਿਲਮ, ਬਈ ਯਾਰ ਸਵਾਦ ਲਿਆਤਾ।
ਅੱਛਾ, ਸ਼ੁਕਰੀਆ, ਮਿਹਰਬਾਨੀ ਵੀਰੇ।
ਪਹਿਲਾਂ ਫਿਲਮ ਦੇਖੀ, ਚਲੋ ਇਹ ਫਿਲਮ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ। ਤੇ ਜਿਹੜੀ ਇਹ ਫਿਲਮ ਦਾ ਤੇ ਉਸ ਫਿਲਮ ਦਾ ਅਸੀਂ ਜੋ ਤੁਹਾਡਾ ਕਿਰਦਾਰ ਦੇਖਿਆ ਉਸ ਲੈਵਲ ਦਾ ਰੋਮਾਂਟਿਕ ਬਹੁਤ ਸੀ, ਉਹਦੇ ਤਾਂ ਰੋਮਾਂਟਿਕ ਹੈ ਹੀ ਬੜਾ ਜ਼ਿਆਦਾ ਸੀ, ਇਹਦੇ 'ਚ ਕਿਸ ਲੈਵਲ ਦਾ?
ਕਿਹੜੀ ਫਿਲਮ ਦੀ ਗੱਲ ਕਰ ਰਹੇ?
ਮੈਂ ਕ੍ਰਿਮੀਨਲ ਦੀ ਗੱਲ ਕਰ ਰਿਹਾ।
ਅੱਛਾ, ਕ੍ਰਿਮੀਨਲ ਦੀ। ਹਾਂ ਹਾਂ, ਉਹ ਅਲੱਗ ਸੀਗਾ, ਉਹ ਉਹ ਹੋਰ ਤਰ੍ਹਾਂ ਦਾ ਕਿਰਦਾਰ ਸੀਗਾ, ਉਹਦੀ ਕਹਾਣੀ ਹੋਰ ਸੀ, ਇਹ ਕਿਰਦਾਰ ਹੋਰ ਤਰ੍ਹਾਂ ਦਾ। ਇਹ ਅਤਰੰਗੀ ਜਿਹਾ ਕਿਰਦਾਰ ਆ, ਕੜਮ ਚੌਧਰੀ ਹੁੰਦੇ ਜਿਹੜੇ ਜੇਲ੍ਹ 'ਚ, ਉਹ ਹੈਗਾ ਜਿਹਦੇ ਆਲੇ ਦੁਆਲੇ ਮਜਮਾ ਲੱਗਿਆ ਰਹਿੰਦਾ ਔਰ ਸਾਰੇ ਜਿੰਨੇ ਜੇਲ੍ਹ ਵਾਲੇ ਕਿਰਦਾਰ ਨੇ ਉਹਨਾਂ ਦੀ ਕਹਾਣੀ ਬਾਰੇ ਜਾਣਦਾ, ਉਹ ਸਾਰਿਆਂ ਬਾਰੇ ਦੱਸਦਾ, ਤਾਂ ਇਸ ਤਰ੍ਹਾਂ ਦਾ ਸੂਤਰਧਾਰ ਟਾਈਪ ਕਿਰਦਾਰ
ਸੀਟੀ ਵੱਜੀ ਫਿਰ ਕਿ ਨਹੀਂ ਇਹਦੇ 'ਚ? ਕਹਿੰਦੇ ਸੀ ਸੀਟੀ ਹੈ, ਤੁਹਾਡੀ ਵੱਜ ਗਈ ਸੀ ਕਿ ਨਹੀਂ?
ਆ। ਤੁਸੀਂ ਸਿਨੇਮੇ ਦੇਖਿਓ, ਵੱਜਣਗੀਆਂ। ਨਹੀਂ, ਉਹ ਵੱਜਣਗੇ, ਦੇਖੋ ਜੇ ਹੁਣੇ ਦੱਸਤਾ ਫਿਰ ਐਡੀ ਆਪਾਂ ਬੈਠੇ ਜਾਂਦੇ ਆ, ਤੁਹਾਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਸੁਣਾ ਦੇਣਾ,
ਨਹੀਂ ਨਹੀਂ, ਸਹੀ ਗੱਲ ਹੈ,
ਦੇਖ ਕੇ ਮਜ਼ਾ ਆਊਗਾ ਤੁਹਾਨੂੰ।
ਸਹੀ ਗੱਲ ਹੈ। ਜਿਹੜਾ ਡਾਇਲੋਗ ਹੈਗਾ ਨਾ, ਉਹ ਡਾਇਲੋਗ ਨੇ ਸਾਰੀ ਫਿਲਮ ਨੂੰ ਇੱਕ ਜਾਨ ਪਾਈ ਹੋਈ। ਕਹਿੰਦਾ ਵੀ ਸੀਟੀ ਕਹਿੰਦਾ ਮਾਰਨੀ ਆ ਤਾਂ ਨਹੀਂ, ਜਿਹੜੀ ਸੀਟੀ ਮੈਂ ਵਜਾਣੀ ਹੈ ਉਹ ਨਹੀਂ ਆਉਂਦੇ।
ਮੈਂ ਆਣੀ ਆ, ਕਹਿੰਦਾ ਉਹ ਨਹੀਂ ਇਹਨੂੰ ਆਉਂਦੀ ਆ, ਉਹ ਕਹਿਣਾ।
ਬੜੀ ਅੱਛਾ ਕਰੈਕਟਰ ਉਹਨਾਂ ਦਾ, ਤੇ ਜਿਹੜਾ ਤੁਸੀਂ ਨਾਲ ਨਿਭਾ ਰਹੇ ਹੋ ਤਾਂ ਉਹ ਫਿਰ ਵੀ ਅਸੀਂ
ਸਾਡੀ ਜੁਗਲਬੰਦੀ ਆ ਪੰਮੇ ਨਾਲ, ਪੰਮੇ ਦੇ ਸੀਟੀ ਦੀ ਜਿਹੜੀ ਪੰਮੇ ਦਾ ਖੂਨ ਪੀ ਜਾਂਦਾ ਸੀਟੀ, ਲਹੂ ਪੀ ਜਾਂਦਾ ਦਾ ਪੂਰਾ, ਤਾਂ ਕਰਕੇ ਉਹ ਇਹ ਗੱਲਾਂ ਕਰਦਾ ਫਿਰ ਪੰਮਾ, ਪੰਮੇ ਦਾ ਡਾਇਲੋਗ ਵੀ ਉੱਦਾਂ ਦਾ ਨਾ ਵੀ ਇਹਦੀ ਜਿਹੜੀ ਸੀਟੀ ਮੈਂ ਵਜਾਉਣੀ ਉਹ ਨਹੀਂ ਇਹਨੂੰ ਆਉਂਦੀ। ਤਾਂ ਇੱਦਾਂ ਤੁਸੀਂ ਬਹੁਤ ਚੀਜ਼ਾਂ ਦੇਖੋਗੇ ਫਿਲਮ 'ਚ।
ਬਿਲਕੁਲ ਬਾਈ ਜੀ ਹੈਗੇ ਨੇ। ਬਾਈ ਜੀ ਬਹੁਤ ਵਧੀਆ ਲੱਗਿਆ ਤੁਹਾਡੇ ਕਿਰਦਾਰ, ਤੁਹਾਡੀਆਂ ਪਹਿਲਾਂ ਹੀ ਫਿਲਮਾਂ ਸੁਪਰ ਹਿੱਟ ਫਿਲਮਾਂ ਪੰਜਾਬੀ
thank you ਵੀਰੇ, thank you. ਵੈਸੇ ਹਿੱਟ ਤਾਂ ਕੋਈ ਹੋਈ ਨਹੀਂ ਗੀ।
ਤੇ ਜੀ ਵਾਨ ਨਹੀਂ ਨਹੀਂ, ਤੁਹਾਡੇ ਜਿਹੜੇ ਅਸੀਂ ਕਰੈਕਟਰ ਦੇਖੇ ਨੇ, ਕਿਰਦਾਰ ਦੇਖੇ ਨੇ, ਤੁਹਾਡੇ ਕਿਰਦਾਰ ਦੀ ਹਾਂ, ਜਿਹੜੇ ਕਿਰਦਾਰ ਤੁਹਾਡੇ ਹੈਗੇ ਨੇ ਤੇ warning ਦਾ ਜਿਹੜਾ ਐਕਸਪੀਰੀਅੰਸ ਕਿੱਦਾਂ ਰਿਹਾ?
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਮਤਲਬ ਕਿਰਦਾਰ ਕਿਰਦਾਰ ਦੀ ਗੱਲ, ਕਿਰਦਾਰ ਜਿਹੜਾ ਕਿਰਦਾਰ ਸੁਪਰ।
Warning ਦਾ ਹਿੱਟ ਫਿਲਮ ਸੀਗੀ ਹੈ ਨਾ, ਪਹਿਲਾ ਪਾਰਟ ਸੀਗਾ, ਬਹੁਤ ਵੱਡਾ ਪਾਰਟ ਸੀਗਾ। ਹਾਲਾਂਕਿ ਉਹ ਮੈਨੂੰ ਸ਼ਿੰਦੇ ਵਾਲਾ ਰੋਲ ਆਫਰ ਹੋਇਆ ਸੀ, ਮੈਂ ਕਰ ਨਹੀਂ ਪਾਇਆ, ਮੈਂ ਕੋਈ ਹੋਰ ਫਿਲਮ ਕਰ ਰਿਹਾ ਸੀ। ਪਰ ਅ, ਸੱਚੀ ਜਦੋਂ ਫਿਲਮ ਦੇਖੀ ਸੀ ਤਾਂ ਮਨ 'ਚ ਸੀਗਾ ਕਿ ਯਾਰ ਇਹਦਾ ਹਿੱਸਾ ਹੋਣਾ ਚਾਹੀਦਾ ਸੀ ਮੈਂ, ਤਾਂ ਸੈਕਿੰਡ ਦੇ ਵਿੱਚ ਉਹ ਚਾਂਸ ਮਿਲਿਆ ਤਾਂ ਬਹੁਤ ਦਿਲੋਂ ਕਰੈਕਟਰ ਕੀਤਾ।
ਬੜਾ ਠੋਕਾ ਠਕਾਈ ਹੋਈ ਹੈ ਨਾ ਫਿਲਮ ਵਿੱਚ ਨਾ, ਥਾੜ ਥਾੜ ਚੱਲੀਆਂ ਨੇ। ਕਿੰਨਾ ਕੁ ਫਿਰ ਜਦੋਂ ਰੀਅਲ ਜਦੋਂ ਉੱਥੇ ਹੁੰਦਾ ਸ਼ੂਟ ਤੇ ਫਿਰ ਉੱਥੇ ਵੀ ਪੂਰੇ ਐ ਭੱਜ ਦੌੜ ਹੁੰਦੀ ਨਹੀਂ ਜੀਤ ਜਿਸ ਤਰ੍ਹਾਂ ਨਾਲ ਫਿਲਮ ਵਿੱਚ ਹੈਗੀ ਹੈ?
ਹਾਂ, ਜਿਹੜੇ ਕਰੈਕਟਰ ਦੀ ਕਹਾਣੀ ਚੱਲ ਰਹੀ ਹੈ, ਜਿਹਦਾ ਜਿਹਦੇ ਨਾਲ ਸੀਨ ਚੱਲ ਰਿਹਾ, ਉਹਨਾਂ ਦੀ ਫਿਰ ਹੁੰਦੀ ਹੈ। ਜਿਵੇਂ ਗੇਲਾ ਵੀਰ ਹੈ, ਇਹ ਐਕਸ਼ਨ ਇਹਨਾਂ ਦੇ ਹਿੱਸੇ ਆਇਆ, ਜੱਗੀ ਬਾਈ ਇਹਨਾਂ ਦੇ ਹਿੱਸੇ ਐਕਸ਼ਨ ਆਇਆ, ਮੇਰੇ ਹਿੱਸੇ ਹੋਰ ਤਰ੍ਹਾਂ ਦੀਆਂ ਚੀਜ਼ਾਂ ਆਈਆਂ। ਫਿਲਮ ਨੂੰ ਪਕੜ ਕੇ ਰੱਖਣਾ ਹਨਾ, ਸਾਰਿਆਂ ਬਾਰੇ ਦੱਸਣਾ, ਕਹਾਣੀ ਦੱਸਣੀ ਉੱਦਾਂ।
ਚਮ ਐਕਟੀ ਚਮਚਾ ਹੱਥ 'ਚ ਹੈਗਾ।
ਹਾਂ, ਇਹਦੀ ਕੀ ਚਮਚਾ ਹੱਥ 'ਚ, ਇਹਦੀ ਵੀ ਸਟੋਰੀ ਹੈ ਚਮਚੇ ਦੀ, ਤੁਹਾਨੂੰ ਪਤਾ ਲੱਗੂ। ਚਮਚਾ ਤੁਹਾਨੂੰ ਵੈਸੇ ਪਤਾ, ਪਹਿਲੀ ਵਾਰ ਨਹੀਂ 'ਚ ਵੀ ਚਮਚਾ ਬਹੁਤ ਫੇਮਸ ਹੋਇਆ, ਹਨੀ ਨੇ ਮਾਰਿਆ ਜਦੋਂ ਪੰਮੇ ਦੇ।
ਹੂੰ ਨਾ ਨਾ ਸੀਟੀ ਰੱਖਣੇ ਚਮਚੇ ਹੈ।
ਹਾਂ ਹਾਂ,
ਮਾਰਨੀਆਂ ਸੀੜੀਆਂ ਰੱਖਣੇ ਚਮਚੇ।
ਹਾਂ
ਸੋ ਚਮਚੇ ਵਾਧੂ ਆ ਆਪਣੀ ਫਿਲਮ 'ਚ।
ਚਮਚੇ ਵੀ ਬੜੀ ਤਰ੍ਹਾਂ ਹੁੰਦੇ ਨੇ, ਇੱਕ ਬੰਦੇ ਨਾਲ ਚਮਚਾ ਹੁੰਦੇ ਨੇ, ਇੱਕ ਤੁਸੀਂ ਇਹ ਚਮਚਾ ਰੱਖਿਆ ਹੈ।
ਉੱਦਾਂ ਵੀ ਹੈਗੇ, ਉੱਦਾਂ ਮੇਰੇ ਅੰਡਰ ਚਮਚੇ ਤਿੰਨ ਚਾਰ ਹੁੰਦੇ ਆ ਮੇਰੇ ਨਾਲ ਹਮੇਸ਼ਾ।
ਅੱਛਾ ਅੱਛਾ, ਪੂਰੀ ਉੱਥੇ ਚੱਲਦਾ ਕੰਮ ਹੈ।
ਹਾਂ, ਪੂਰਾ ਮਾਹੌਲ ਹੈ। ਹਾਂ ਹਾਂ।
ਤੇ ਹੋਰ ਕਿਹੜੇ ਕਿਹੜੇ ਜਿਹੜੇ, ਚਲੋ ਅਸੀਂ ਇਹ ਪਹਿਲੀ ਬਾਈ ਨੇ ਕਿਹਾ, ਕਹਿੰਦੇ ਪਹਿਲੇ ਜਿਹੜੀ ਫਿਲਮ 'ਚ ਥੋੜੀ ਬਹੁਤੀ ਕਹਿੰਦੇ ਥੋੜ੍ਹੀਆਂ ਗਾਲਾਂ ਗੁਲਾਂ ਸੀ, ਕਹਿੰਦਾ ਹੁਣ ਤਾਂ ਜਿਹੜੀ ਫਿਲਮ ਪੂਰੀ ਅਸੀਂ ਪਰਿਵਾਰਿਕ ਬਣਾ ਦਿੱਤੀ ਹੈ।
ਨਹੀਂ, ਗਾਲਾਂ ਤਾਂ ਉਦੋਂ ਵੀ ਨਹੀਂ ਸੀ ਕੋਈ ਉਵੇਂ ਦੀ, ਉਹ ਜਿਵੇਂ ਸੀਗਾ ਜੋ ਜੋ ਆਪਣੇ ਚੱਲਦਾ ਆਮ ਪੇਂਡੂ ਖਿੱਤੇ 'ਚ, ਉੱਦਾਂ ਦੀਆਂ ਚੀਜ਼ਾਂ ਸੀ। ਇਹਦੇ ਵਿੱਚ ਇੱਦਾਂ ਦਾ ਕੁਛ
ਜਿਹੜੀ ਆਪਣੇ ਮਤਲਬ ਜਿਹਨਾਂ ਦੇ ਸਰਟੀਫਿਕੇਟ ਮਿਲੇ, ਜਿਹੜੀਆਂ ਗਾਲਾਂ ਦੇ ਜਿਹੜੀਆਂ ਗਾਲਾਂ ਦੇ ਸਰਟੀਫਿਕੇਟ ਮਿਲੇ ਹੋਏ ਨੇ ਪਰਿਵਾਰਾਂ ਦੇ ਵਿੱਚ, ਜਿਹੜੀਆਂ ਆਮ ਚੱਲਦੀਆਂ ਰਹਿੰਦੀਆਂ।
ਹੈਂ। ਹਾਂ ਹਾਂ, ਮਤਲਬ ਸਾਰੇ ਪਾਸੇ ਚੱਲਦਾ ਨਾ ਚੀਜ਼ਾਂ, ਉਹ ਤਾਂ ਉੱਦਾਂ ਦੀ ਸੀਗੀ। ਉੱਦਾਂ ਕੋਈ ਇਹੋ ਜਿਹੀ ਕੋਈ ਬਲੰਟ ਗੱਲ ਤਾਂ ਜਾਂ ਜਿਹੜੀ ਇੱਕ
ਹਾਂ, ਕੋਈ ਇੱਦਾਂ ਦੀ ਕੋਈ ਨਵੀਂ ਚੀਜ਼ ਤਾਂ ਹੈ ਨਹੀਂ ਕਿ ਵੀ ਆਪਾਂ ਇਹ ਤਾਂ ਡੇਲੀ ਲਾਈਫ ਵਾਲੀਆਂ ਜਿਹੜੀਆਂ ਲੋਕ ਸਪੀਕ ਕਰਦੇ ਨੇ, ਜੋ ਹਨਾ ਗਾਲਾਂ ਕਹਿੰਦੇ ਆ, ਉਹੀ ਚੱਲਦੀਆਂ ਨੇ।
ਜਿਹਨੂੰ ਆਪਾਂ ਗਾਲਾਂ ਕਹਿੰਦੇ ਆ, ਉਹ ਗਾਲ ਤਾਂ ਨਹੀਂ।
ਬਟ ਕੋਈ ਇੱਦਾਂ ਕੋਈ ਮਿਸਗਾਈਡਿੰਗ ਚੀਜ਼ ਨਹੀਂ ਸੀਗੀ, ਨਾ ਕੋਈ ਵਲਗਰ ਚੀਜ਼ ਆ। ਹਾਂ,
ਜੇਲ੍ਹ ਜੇਲ੍ਹਾਂ ਦਾ ਵੀ ਜਿਹੜਾ ਇਹਦੇ 'ਚ ਤੇ ਦਿਖਾਇਆ ਗਿਆ ਹੈ, ਉਹ ਵੀ ਇੱਕ ਬੜਾ ਮਤਲਬ ਬਹੁਤ ਜ਼ਿਆਦਾ ਵੱਡੀ ਪੱਧਰ ਦੀਆਂ ਚੀਜ਼ਾਂ ਦਿਖਾਈਆਂ। ਗੈਂਗਸਟਰ ਦਿਖਾਇਆ ਗਿਆ ਜਾਂ ਵੈਸੇ ਹੀ ਦਿਖਾਇਆ ਗਿਆ?
ਨਹੀਂ, ਇਹ ਇਹ ਕਹਾਣੀ ਹੈ ਇੱਕ, ਜਿਵੇਂ ਇੱਕ ਜਿਵੇਂ ਤੁਸੀਂ ਪਹਿਲੀ ਵਾਰ ਨਹੀਂ ਦੇਖੀ ਹੈ ਨਾ, ਉਹਦੇ ਵਿੱਚ ਪੰਮਾ ਜੇਲ੍ਹ 'ਚ ਜਾਂਦਾ, ਉਸ ਤੋਂ ਬਾਅਦ ਉਹਦੇ ਪਿੱਛੇ ਗੇਜਾ ਜਾਂਦਾ, ਫਿਰ ਉਹ ਜੇਲ੍ਹ ਦਾ ਮਾਹੌਲ ਦਿਖਾਇਆ ਹੋਇਆ ਅੰਦਰ, ਜਿਹੜੇ ਕਿਰਦਾਰ ਆ, ਕੌਣ ਕੋਈ ਕਿਵੇਂ ਆਇਆ, ਕੋਈ ਕਿਵੇਂ, ਉੱਦਾਂ ਦਾ ਉਹ ਹੈਗਾ ਉਹਦੇ ਵਿੱਚ ਹੋਰ।
ਬਸ।
ਬਿਲਕੁਲ ਬਾਈ, ਤੁਸੀਂ ਕਹਿਣਾ ਚਾਹੁੰਦੇ ਹੋ ਕੁਝ ਮੂਵੀ ਦਾ ਕੋਈ ਅਹ, ਦਰਸ਼ਕਾਂ ਨੂੰ?
ਹਾਂਜੀ ਬਿਲਕੁਲ, ਫੈਸਟੀਵਲ ਸੀਜ਼ਨ ਚੱਲ ਰਿਹਾ, ਪਹਿਲਾਂ ਦੀਵਾਲੀ ਆਈ, ਫਿਰ ਲੋਹੜੀ ਆਈ, ਹੁਣ ਦੋ ਤਰੀਕ ਨੂੰ ਆ ਰਹੀ ਹੈ warning, ਤੇ warning ਸਿਰਫ ਫਿਲਮ ਨਹੀਂ ਫੈਸਟੀਵਲ ਹੈ, ਜ਼ਰੂਰ ਦੇਖਣ ਜਾਇਓ।
ਹੂੰ
ਸੀਟੀ ਵੀਰ, ਫਿਰ ਇੱਕ ਕੋਈ ਕੋਈ ਜਿਹੜਾ ਕਿਰਦਾਰ ਕੀਤਾ ਥੋ- ਛੋਟਾ ਜਿਹਾ ਕੋਈ ਉਸ ਤਰ੍ਹਾਂ ਦਾ ਹੀ ਆਪਣੇ ਦਰਸ਼ਕਾਂ ਨੂੰ ਅਸੀਂ warning ਦੇਖਣ ਲਈ ਅਸੀਂ ਚਾਹਾਂਗੇ ਥੋੜਾ ਇੱਕ ਕਿਰਦਾਰ ਕੀਤਾ ਜਾਵੇ, ਕੋਈ ਰੋਲ ਜਿਹੜਾ ਹੈਗਾ ਤੁਹਾਡਾ ਡਾਇਲੋਗ ਸੁਣਾ ਦਿਓ।
ਡਾਇਲੋਗ ਸੁਣਾਵਾਂ? ਡਾਇਲੋਗ ਸੁਣਾ। ਉਹ ਕਹਿੰਦਾ ਵੀ ਜਿਉਂ ਹੀ ਗੇਜਾ ਨਿਕਲਿਆ ਕਾਲ ਕੋਠੜੀ ਚੋਂ ਬਾਹਰ, ਜਿਹਨੂੰ ਉਹ ਮਾਰਨ ਵਾਸਤੇ ਆਇਆ, ਉਹ ਬੰਦਾ ਪੱਕਾ ਯਮਲੋਕ।
ਇਹ ਹੈ। ਇਹ ਜਿਹੜਾ ਟ੍ਰੇਲਰ 'ਚ ਉਹ ਹੈ, ਹੁਣ ਫਿਲਮ ਵਾਲੇ ਤਾਂ ਇਹ ਸੁਣਾ ਨਹੀਂ ਸਕਦੇ ਨਾ।
ਸਹੀ ਗੱਲ ਹੈ, ਸਹੀ।
ਹਾਂ
ਤੇ ਇਹ ਇਹ ਫਿਲਮ ਤੋਂ ਬਾਅਦ ਇੱਕ ਬੜੀ ਵੱਡੀ ਹਾਈਪ ਹੀ ਮਿਲੀ ਹੈ ਵੀ ਬਾਈ ਕਿਤੇ ਨਾ ਕਿਤੇ ਅਸੀਂ ਕਹਿ ਰਹੇ, ਕਿਉਂਕਿ ਗਿੱਪੀ ਬਾਈ ਨੇ ਕਿਹਾ, ਕਹਿੰਦੇ ਜੋ ਤੁਹਾਡੀ ਸਿਫਤਾਂ ਕਰ ਰਹੇ ਸੀ ਸਾਰੇ, ਕਹਿੰਦੇ ਵੀ ਜੋ ਇਹਨਾਂ ਨੇ ਸੀਨ ਕੀਤੇ ਨੇ, ਆਹ ਥੱਪੜ ਜਿਹੜਾ ਸੱਚੀ ਵੱਜਿਆ ਥੱਪੜ?
ਹਵਾਵਾਂ ਕਰਨਗੀਆਂ
ਹਾਂ ਹਾਂ, ਸ- ਸੱਚੀ ਬਾਜਿਆਂ ਦਿੰਦੇ ਆ। ਹੋਰ ਹੁਣ ਕੀ, ਬਾਜਿਆਂ ਦਿੰਦੇ ਆ ਸੱਚੀ। ਕਈ ਵਾਰੀ ਫੀਲ ਲੈਣਾ ਹੁੰਦਾ, ਕਈ ਵਾਰੀ ਦੂਰੋਂ ਸਿਰ ਮਤਲਬ ਥੱਪੜ ਘਮਾਉਂਦੇ ਹੁੰਦੇ ਨੇ, ਤਾਂ ਕਈ ਵਾਰੀ ਵਾ- ਬਾਜਿਆਂ ਦਿੰਦੇ ਆ,
ਹਾਂ, ਥੱਪੜ, ਮੁੱਕੀਆਂ, ਲੱਤਾਂ ਵੱਜਦੀਆਂ ਨੇ ਤਾਂ।
ਲੱਤਾਂ।
ਤਾਂ ਉਹ ਵੱਜੇ ਆ ਵਧੀਆ, ਬਹੁਤ ਸੀਨ ਘੈਂਟ ਹੋਇਆ, ਬਹੁਤ ਕਮਾਲ ਦਾ ਕਿਰਦਾਰ ਸੀਗਾ, ਕਰਕੇ ਸਵਾਦ ਆਇਆ।
ਸਵਾਦ ਤਾਂ ਫੇਰ ਹੀ ਆਉਂਦਾ ਜਦੋਂ ਰਿਐਲਿਟੀ ਹੁੰਦੀ ਹੈ ਸਾਹਮਣੇ,
ਹਾਂਜੀ ਹਾਂਜੀ
ਹਾਂ ਹਾਂ, ਬਸ ਥੋੜੀ ਜ਼ਿਆਦਾ ਨਾ ਹੋ ਜਾਏ। ਹਾਂ ਹਾਂ।
ਕਿਤੇ ਜ਼ਿਆਦਾ ਗਲਤ ਗੁਲਤ ਨਾ ਵੱਜੇ ਕਿਤੇ।
ਹਾਂ।
ਤੇ ਤੁਸੀਂ ਬਾਈ ਜੀ ਕੁਝ ਕਹਿਣਾ ਚਾਹੋ ਦਰਸ਼ਕਾਂ ਨੂੰ?
ਬਸ ਦਰਸ਼ਕਾਂ ਨੂੰ ਇਹੀ ਰਿਕੁਐਸਟ ਹੈ ਜੀ, ਦੋ ਫਰਵਰੀ ਨੂੰ ਆਓ, ਸਪੋਰਟ ਕਰੋ ਪੰਜਾਬੀ ਸਿਨੇਮੇ ਨੂੰ ਤੇ ਨਵੇਂ ਸ਼ੇਡ ਦੀ ਫਿਲਮ ਆ ਰਹੀ ਹੈ ਐਂਡ ਸਾਰੇ ਇਮੋਸ਼ਨਸ ਹੈਗੇ ਨੇ, ਆਪਦੇ ਪਰਿਵਾਰਕ ਜੋ ਜਵਾਕਾਂ ਨੂੰ ਐਂਡ ਪੂਰੇ ਪਰਿਵਾਰ ਨੂੰ ਲੈ ਕੇ ਆਓ।
ਸਟਾਈਲ ਬੜਾ ਸੋਹਣਾ ਹੈ, ਕਿ ਫਿਲਮਾਂ ਸਪੈਸ਼ਲ ਕਿ ਵੈਸੇ ਇਦਾਂ ਰਹਿੰਦੇ ਹੋ?
ਹਾਂ, ਨਹੀਂ ਨਹੀਂ ਨਹੀਂ, ਇੱਦਾਂ ਨਹੀਂ ਰਹਿੰਦਾ ਮੈਂ ਵੀਰੇ। ਮੈਂ ਨਾ, ਮੇਰੇ ਵਾਲ ਪਹਿਲਾਂ ਬਹੁਤ ਲੰਬੇ ਹੁੰਦੇ ਸੀਗੇ ਤੇ ਫਿਰ ਜਦੋਂ ਆਹ ਗਿੱਪੀ ਬਾਈ ਨੇ ਕਿਹਾ ਵੀ ਲੁੱਕ ਡਿਫਰੈਂਟ ਕਰਨੀ ਆ, Warning ਕਰਨੀ ਹੈ, ਕਿਉਂਕਿ ਮੈਂ ਪਹਿਲਾਂ ਦਾੜੀ ਮੇਰੀ ਇੰਨੀ ਲੰਬੀ ਹੁੰਦੀ ਸੀਗੀ।
warning.
ਫਿਰ ਮੈਂ ਜਦੋਂ ਕ- ਕਪਤਾਨ ਵਾਲਾ ਰੋਲ ਕੀਤਾ ਸੀਗਾ, ਉਸ ਤੋਂ ਬਾਅਦ ਚੋਂ ਬਾਈ ਕਹਿਣ ਲੱਗਾ ਯਾਰ ਚੇਂਜ ਕਰ ਲੁੱਕ, ਚੇਂਜ ਕਰ। ਸੋ ਹੌਲੀ ਹੌਲੀ ਛੋਟੇ ਛੋਟੇ ਕਰਦੇ ਕਰਦੇ ਫਿਰ ਬਸ ਚੱਕ ਹੀ ਦਿੱਤੇ ਇਹਨਾਂ ਨੇ।
ਜਮਾਂ ਹੀ ਚੱਕੇ ਗਏ।
ਫਿਰ ਹੁਣ ਮੈਂ ਮੈਂ ਕਿਹਾ ਪ੍ਰਮੋਸ਼ਨ ਲਈ ਹੱਲੇ ਆਪਾਂ ਇੱਦਾਂ ਹੀ ਰਵਾਂਗੇ। ਯਾ ਬਾਈ, ਨਾ ਹੇਅਰ ਸਪਰੇ ਦੀ ਕੋਈ ਟੈਨਸ਼ਨ ਨਹੀਂ ਹੁਣ, ਹਾਂ, ਕੋਈ ਉਹ ਖਰਚੇ ਘੱਟ ਗਏ, ਟਾਈਮ ਬਚਤ ਹੋ ਗਈ।
ਨਾਲੇ ਸੌਖਾ ਕੰਮ ਹੈ ਆਪਦਾ, ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ ਹੈ। ਖਰਚੇ ਘੱਟ ਗਏ।
ਯਾ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੀ ਟੀਮ ਦਾ ਜੀ। ਸੋ warning ਮੂਵੀ ਜਿਹੜੀ ਦੋ ਤਰੀਕ ਨੂੰ ਆ ਰਹੀ ਹੈ, ਤਾਂ ਸਾਰੇ ਦਰਸ਼ਕਾਂ ਦੇ ਅੱਗੇ ਅਸੀਂ ਵੀ ਰਿਕੁਐਸਟ ਕਰਦੇ ਹਾਂ ਕਿ ਬਹੁਤ ਹੀ ਵਧੀਆ ਮੂਵੀ ਹੈਗੀ ਹੈ, ਤਾਂ ਹੁੰਮ ਹੁਮਾ ਕੇ ਪਹੁੰਚੋ ਪੰਜਾਬ ਦੇ ਸਿਨੇਮਾ ਘਰਾਂ 'ਚ। ਜੁੜੇ ਰਹੋ Daily Post Punjabi ਦਾ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।